ਪਿਆਰਿਓ, ਸਾਡੇ ਜੀਵਨ 'ਚ ਕਈ ਤਰ੍ਹਾਂ ਦੇ ਡਰ ਆ। ਅਸੀਂ ਕਈ ਗੱਲਾਂ ਨੂੰ ਸੋਚ ਕੇ ਡਰਦੇ ਹਾਂ। ਅਸੀਂ ਡਰਨਾ ਨਹੀਂ ਆ, ਇਸ ਲਈ ਪਰਮੇਸ਼ਵਰ ਨੇ ਬਾਈਬਲ ਦੇ ਵਿੱਚ 366 ਵਾਰ ਨਾ ਡਰੋ ਲਿਖਵਾਇਆ ਹੈ। ਅੱਜ ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕਿਸੇ ਨਾ ਕਿਸੇ 'ਚ ਡਰ ਪਿੱਛਾ ਕਰ ਰਿਹਾ ਹੋਵੇਗਾ, ਸਤਾ ਰਿਹਾ ਹੋਵੇਗਾ। ਦੁੱਖ ਦੇਣ ਵਾਲੇ ਤੋਂ ਤੁਸੀਂ ਡਰੋ ਨਾ। ਬਾਈਬਲ ਦੇ ਵਿੱਚ ਇੱਕ ਅਦਭੁਤ ਆਤਮਿਕ ਵਿਅਕਤੀ ਜੋ ਕਿ ਧਰਮੀ ਸੀ, ਜਿਹਦੇ ਨਾਲ ਪਰਮੇਸ਼ਵਰ ਸੀ, ਐਸੇ ਜਵਾਨ ਨੂੰ ਅਸੀਂ ਵੇਖਦੇ ਹਾਂ। ਉਸ ਜਵਾਨ ਦਾ ਨਾਮ ਯੂਸਫ ਸੀ। ਯੂਸਫ ਦੇ ਪਿਤਾ ਯਾਕੂਬ ਨੇ ਯੂਸਫ ਨੂੰ ਬੜਾ ਪਿਆਰ ਕੀਤਾ। ਇਹਦੀ ਵਜ੍ਹਾ ਕੀ ਹੈ ਜਾਣਦੇ ਹੋ? ਯਾਕੂਬ ਦੇ ਬੁਢਾਪੇ ਦੇ ਵਿੱਚ ਉਹ ਪੈਦਾ ਹੋਇਆ ਸੀ। ਇੰਨਾ ਹੀ ਨਹੀਂ, ਯਾਕੂਬ ਨੇ ਪਿਆਰ ਕਰਕੇ ਰਾਹੇਲ ਨਾਮ ਦੀ ਇੱਕ ਔਰਤ ਦੇ ਨਾਲ ਵਿਆਹ ਕੀਤਾ ਸੀ, ਜਿਸ ਨੂੰ ਬਹੁਤ ਪਿਆਰ ਕਰਕੇ ਜਿਹਦੇ ਨਾਲ ਵਿਆਹ ਕੀਤਾ। ਉਸ ਰਾਹੇਲ ਨਾਮ ਦੀ ਔਰਤ ਦੇ ਕਈ ਸਮੇਂ ਤੋਂ ਸੰਤਾਨ ਨਹੀਂ ਹੋਈ। ਕਈ ਸਾਲਾਂ ਬਾਅਦ ਇੱਕ ਪੁੱਤਰ ਹੋਇਆ। ਉਸ ਪੁੱਤਰ ਦਾ ਨਾਮ ਯੂਸਫ ਰੱਖਿਆ ਗਿਆ। ਉਸ ਪੁੱਤਰ ਦੇ ਜਨਮ ਦੇ ਕੁਝ ਸਾਲਾਂ ਤੋਂ ਬਾਅਦ ਰਾਹੇਲ ਮਰ ਗਈ। ਯੂਸਫ ਦੀ ਮਾਤਾ ਨਹੀਂ ਸੀ। ਮਾਂ ਦੇ ਪਿਆਰ ਨੂੰ ਨਾ ਪਾ ਸਕਿਆ। ਐਸਾ ਅਭਾਗਾ ਸੀ ਯੂਸਫ। ਇਸ ਲਈ ਪਿਤਾ ਯੂਸਫ ਦੇ ਲਈ ਆਪ ਉਸਨੇ ਮਾਤਾ ਤੇ ਪਿਤਾ ਦੋਨਾਂ ਦਾ ਪਿਆਰ ਯੂਸਫ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਇਸ ਨੂੰ ਯੂਸਫ ਦੇ ਭਰਾਵਾਂ ਨੇ ਗਲਤ ਸਮਝ ਲਿਆ। ਸਾਡਾ ਪਿਤਾ ਯੂਸਫ ਨੂੰ ਬਹੁਤ ਖਾਸ ਤਰੀਕੇ ਦੇ ਨਾਲ ਵੇਖ ਰਿਹਾ ਹੈ, ਅਲੱਗ ਤਰੀਕੇ ਨਾਲ ਪਿਆਰ ਕਰ ਰਿਹਾ, ਅਲੱਗ ਅੰਗਰਖਾ ਬਣਾ ਕੇ ਦਿੱਤਾ ਹੈ। ਇਸ ਤਰ੍ਹਾਂ ਕਿਉਂ ਭੇਦਭਾਵ ਹੈ? ਇਹ ਸੋਚ ਕੇ ਗਲਤ ਸਮਝਿਆ। ਭੈਣੋ ਅਤੇ ਭਰਾਵੋ, ਸਾਡੇ ਜੀਵਨ 'ਚ ਸਾਨੂੰ ਗਲਤ ਸਮਝਣ ਵਾਲੇ, ਬਦਨਾਮ ਕਰਨ ਵਾਲੇ, ਸਾਨੂੰ ਗਲਤ ਬੋਲਣ ਵਾਲੇ ਜਾਂ ਸਾਨੂੰ ਕੋਸਣ ਵਾਲੇ ਆਮ ਤੌਰ ਤੇ ਸਾਨੂੰ ਦੁੱਖ ਦਿੰਦੇ ਆ। ਇਸ ਤਰ੍ਹਾਂ ਦੁੱਖ ਪਹੁੰਚਾਉਣ ਵਾਲਿਆਂ ਦੇ ਵਿੱਚੋਂ ਪਤੀ ਹੋ ਸਕਦਾ ਹੈ, ਪਤਨੀ ਹੋ ਸਕਦੀ ਆ, ਬੱਚੇ ਹੋ ਸਕਦੇ ਆ, ਰਿਸ਼ਤੇਦਾਰ ਹੋ ਸਕਦੇ ਆ, ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਸਹਿਕਰਮੀ ਹੋ ਸਕਦੇ ਆ ਜਾਂ ਪੜ੍ਹਾਈ ਕਰਨ ਵਾਲੀ ਜਗ੍ਹਾ ਉੱਤੇ ਤੁਹਾਡੇ ਕਲਾਸਮੇਟਸ ਹੋ ਸਕਦੇ ਆ।
ਆਮ ਤੌਰ ਤੇ ਜੋ ਸਾਨੂੰ ਪਰੇਸ਼ਾਨ ਕਰਦੇ ਆ, ਉਹ ਕੋਈ ਦੂਰ ਦੇ ਲੋਕ ਨਹੀਂ ਆ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਾਡੇ ਜੀਵਨ 'ਚ ਜੋ ਸਾਨੂੰ ਬਹੁਤ ਦੁੱਖ ਦਿੰਦੇ ਆ, ਤੁਸੀਂ ਜਿਨ੍ਹਾਂ ਨੂੰ ਬੜਾ ਪਿਆਰ ਕਰਦੇ ਹੋ, ਜਿਨ੍ਹਾਂ ਦਾ ਤੁਸੀਂ ਜ਼ਿਆਦਾ ਕਰਦੇ ਹੋ, ਆਮ ਤੌਰ ਤੇ ਉਹਨਾਂ ਦੇ ਦੁਆਰਾ ਹੀ ਤੁਸੀਂ ਬਹੁਤ ਦੁੱਖ ਪਾਓਗੇ। ਇਹ ਇੱਕ ਸੱਚ ਗੱਲ ਹੈ। ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਜੇ ਤੁਹਾਨੂੰ ਕੁਝ ਕਹਿ ਦਵੇ ਤਾਂ ਬੜਾ ਦੁੱਖ ਲੱਗਦਾ ਹੈ। ਤੁਹਾਡੇ ਦਿਲ ਦੇ ਜੋ ਬਹੁਤ ਨੇੜੇ ਆ, ਅਗਰ ਕੁਝ ਕਹਿ ਦਿੱਤਾ ਤਾਂ ਉਸ ਨੂੰ ਦਿਲ ਸਹਿ ਨਹੀਂ ਪਾਉਂਦਾ ਅਤੇ ਤੜਫਦਾ ਹੈ। ਤੁਸੀਂ ਜੋ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੇ ਹੋ, ਜੇ ਪਤੀ ਤੁਹਾਨੂੰ ਬੁਰਾ ਬੋਲੇ ਤਾਂ, ਜਾਂ ਫਿਰ ਉਹ ਤੁਹਾਡੇ ਨਾਲ ਰੁੱਖੇ ਢੰਗ ਨਾਲ ਗੱਲ ਕਰਨ ਤੇ ਤੁਹਾਡਾ ਦਿਲ ਬਹੁਤ ਦੁਖਦਾ ਹੈ। ਜਦ ਤੁਸੀਂ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦੇ ਹੋ ਅਤੇ ਉਹ ਪਤਨੀ ਤੁਹਾਨੂੰ ਸਮਝਦੀ ਨਹੀਂ ਆ, ਬੁਰਾ ਬੋਲਦੇ ਹੋਏ ਤੁਹਾਡੀ ਬੇਇੱਜ਼ਤੀ ਕਰਦੀ ਆ, ਤਾਂ ਤੁਹਾਡਾ ਦਿਲ ਟੁੱਟ ਜਾਂਦਾ ਹੈ। ਅੱਜ ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਸ਼ਾਇਦ ਕੁਝ ਦੁੱਖ ਝੱਲ ਰਹੇ ਹੋਣਗੇ। ਜੇ ਤੁਹਾਨੂੰ ਪੁੱਛੀਏ ਤੁਹਾਨੂੰ ਕੌਣ ਦੁੱਖ ਦੇ ਰਿਹਾ ਹੈ, ਤੁਸੀਂ ਕਹੋਗੇ ਮੇਰਾ ਪਤੀ ਮੈਨੂੰ ਦੁੱਖ ਦੇ ਰਿਹਾ ਹੈ, ਹਰ ਗੱਲ ਤੇ ਮੈਨੂੰ ਕੁਝ ਨਾ ਕੁਝ ਕਹਿੰਦਾ ਹੈ, ਮੇਰੇ ਦਿਲ ਨੂੰ ਦੁਖੀ ਕਰਦਾ ਹੈ, ਸ਼ਰਮਿੰਦਾ ਕਰਦਾ ਹੈ, ਬੀਤੇ ਸਮੇਂ ਨੂੰ ਯਾਦ ਕਰਵਾਉਂਦਾ, ਮੇਰੇ ਪਰਿਵਾਰ ਨੂੰ ਗਾਲਾਂ ਕੱਢਦਾ ਹੈ, ਮੇਰੇ ਲੋਕਾਂ ਨੂੰ ਨੀਚਾ ਦਿਖਾਉਂਦਾ ਹੈ। ਇਸ ਤਰ੍ਹਾਂ ਕਿਉਂ ਕਰਦਾ ਮੈਨੂੰ ਨਹੀਂ ਪਤਾ। ਦੁਖੀ ਹੋਵਾਂਗੀ ਜਾਣਦਾ ਹੈ, ਫਿਰ ਵੀ ਦੁਖੀ ਕਰਦਾ ਹੈ, ਪਤਾ ਨਹੀਂ ਕਿਉਂ। ਮੇਰੀ ਪਤਨੀ ਬਾਰ-ਬਾਰ ਦੁੱਖ ਦਿੰਦੀ ਆ, ਬਾਰ-ਬਾਰ ਬੇਇੱਜ਼ਤੀ ਕਰਦੀ ਆ, ਬਾਰ-ਬਾਰ ਬਦਨਾਮ ਕਰਦੀ ਆ, ਬੁਰਾ ਬੋਲਦੀ ਆ, ਬੇਕਾਰ ਬੋਲਦੀ ਆ, ਬੇਫਾਲਤੂ ਤੋਂ ਬੋਲਦੀ ਰਹਿੰਦੀ ਆ। ਜਦ ਮੈਂ ਨਹੀਂ ਹੁੰਦਾ ਮੇਰੇ ਪਿੱਠ ਪਿੱਛੇ ਬਹੁਤ ਸਾਰੀਆਂ ਗੱਲਾਂ ਕਰਦੀ ਆ। ਇਹ ਸੁਣ ਕੇ ਮੈਨੂੰ ਦੁੱਖ ਲੱਗਦਾ ਹੈ। ਯੈਸ, ਅੱਜ ਪਤੀ ਨੂੰ ਦੇਖ ਕੇ ਦੁਖੀ ਹੋਣ ਵਾਲੀ ਪਤਨੀ, ਪਤਨੀ ਨੂੰ ਵੇਖ ਕੇ ਦੁਖੀ ਹੋਣ ਵਾਲਾ ਪਤੀ, ਬੱਚਿਆਂ ਦੇ ਕਾਰਨ ਦੁਖੀ ਹੋਣ ਵਾਲੇ ਮਾਤਾ-ਪਿਤਾ ਅੱਜ ਆਮ ਤੌਰ ਤੇ ਸਾਡੇ ਵਿਚਕਾਰ ਹੈ। ਯੂਸਫ ਦੀ ਸਮੱਸਿਆ ਇਹ ਸੀ, ਜਿਨ੍ਹਾਂ ਨੇ ਉਸ ਨੂੰ ਦੁੱਖ ਦਿੱਤਾ ਅਤੇ ਜਿਨ੍ਹਾਂ ਨੇ ਸਤਾਇਆ, ਜਿਨ੍ਹਾਂ ਨੇ ਪਰੇਸ਼ਾਨ ਕੀਤਾ, ਜਿਨ੍ਹਾਂ ਨੇ ਬਹੁਤ ਹੀ ਦੁੱਖ ਦਿੱਤਾ, ਉਹ ਕੋਈ ਹੋਰ ਨਹੀਂ ਸੀ, ਉਹਦੇ ਆਪਣੇ ਹੀ ਭਰਾ ਸੀ। ਇੰਨਾ ਜ਼ਿਆਦਾ ਯੂਸਫ ਨਾਲ ਵੈਰ ਰੱਖਣ ਦਾ, ਯੂਸਫ ਨੂੰ ਦੁੱਖ ਦੇਣ ਦਾ, ਯੂਸਫ ਦੇ ਨਾਲ ਈਰਖਾ ਕਰਨ ਦਾ ਜਾਂ ਵੈਰ ਕਰਨ ਦਾ ਕਾਰਨ ਕੀ ਸੀ? ਯੂਸਫ ਨੂੰ ਪਿਤਾ ਦੁਆਰਾ ਬਹੁਤ ਪਿਆਰ ਕੀਤਾ, ਮੈਂ ਦੱਸਿਆ ਹੈ ਨਾ, ਯੂਸਫ ਦੀ ਮਾਂ ਨਹੀਂ ਸੀ, ਉਸ ਨੂੰ ਮਾਂ ਦਾ ਪਿਆਰ ਨਹੀਂ ਮਿਲਿਆ, ਇਸ ਲਈ ਯਾਕੂਬ ਨੇ ਉਸ ਨੂੰ ਖਾਸ ਪਿਆਰ ਕੀਤਾ ਅਤੇ ਇਹ ਵੇਖ ਕੇ ਉਸ ਦੇ ਭਰਾਵਾਂ ਨੂੰ ਬੜਾ ਸਾੜਾ ਹੋਇਆ ਅਤੇ ਯੂਸਫ ਦੇ ਨਾਲ ਵੈਰ ਰੱਖਣ ਲੱਗ ਪਏ। ਉਸ ਤੋਂ ਬਾਅਦ ਯੂਸਫ ਨੇ ਸੁਪਨਾ ਵੇਖਿਆ। ਉਹ ਸੁਪਨਾ ਜਦ ਉਸ ਨੇ ਆਪਣੇ ਭਰਾਵਾਂ ਨੂੰ ਦੱਸਿਆ ਤਾਂ ਉਹ ਹੋਰ ਵੀ ਜ਼ਿਆਦਾ ਯੂਸਫ ਦੇ ਪ੍ਰਤੀ ਵੈਰ ਰੱਖਣ ਲੱਗੇ। ਅਸੀਂ ਵੇਖਿਆ ਹੈ ਉਤਪਤੀ ਦੀ ਕਿਤਾਬ 37ਵਾਂ ਅਧਿਆਏ ਚੌਥਾ ਵਚਨ, ਜਦ ਉਸਦੇ ਭਰਾਵਾਂ ਨੇ ਵੇਖਿਆ ਕਿ ਸਾਡਾ ਪਿਤਾ ਸਾਡੇ ਸਭ ਭਰਾਵਾਂ ਨਾਲੋਂ ਜ਼ਿਆਦਾ ਉਸੇ ਨਾਲ ਪਿਆਰ ਕਰਦਾ ਹੈ, ਤਾਂ ਉਹ ਉਸ ਨੂੰ ਬੁਰਾ ਸਮਝਣ ਲੱਗੇ, ਵੈਰ ਕਰਨ ਲੱਗੇ। ਉਹਨਾਂ ਨੂੰ ਸਮਝਣਾ ਚਾਹੀਦਾ ਸੀ ਕਿ ਸਾਡੀ ਤਾਂ ਮਾਂ ਹੈ, ਪਿਤਾ ਵੀ ਹੈ, ਪਰ ਯੂਸਫ ਦੀ ਮਾਂ ਨਹੀਂ ਆ। ਮਾਂ ਦਾ ਪਿਆਰ ਉਸ ਨੂੰ ਪਿਤਾ ਨੇ ਦਿੱਤਾ। ਮਾਂ ਦੇ ਹੱਥੋਂ ਰੋਟੀ ਖਾਣ ਦੀ ਉਮਰ ਦੇ ਵਿੱਚ ਉਹ ਉਸਨੇ ਆਪਣੀ ਮਾਂ ਨੂੰ ਗਵਾ ਲਿਆ, ਇਸ ਲਈ ਉਹਦਾ ਪਿਤਾ ਉਸ ਨੂੰ ਬਹੁਤ ਪਿਆਰ ਕਰਦਾ ਸੀ। ਅਸੀਂ ਵੀ ਪਿਆਰ ਕਰਨਾ ਹੈ, ਕਿਉਂਕਿ ਮਾਂ ਨਹੀਂ ਆ, ਇਸ ਨੂੰ ਸਮਝ ਕੇ ਉਹ ਵੀ ਪਿਆਰ ਕਰ ਸਕਦੇ ਸੀ ਨਾ। ਪਿਤਾ ਪਿਆਰ ਕਰ ਰਿਹਾ, ਇਸ ਲਈ ਉਹ ਕੀ ਕਰ ਰਹੇ ਸੀ? ਵੈਰ ਰੱਖ ਰਹੇ ਸੀ, ਲਿਖਿਆ ਹੈ। ਪੰਜਵਾਂ ਵਚਨ, ਯੂਸਫ ਨੇ ਸੁਪਨਾ ਵੇਖਿਆ ਅਤੇ ਆਪਣੇ ਭਰਾਵਾਂ ਨੂੰ ਉਸ ਦੇ ਬਾਰੇ ਦੱਸਿਆ। ਉਹ ਉਸ ਦੇ ਨਾਲ ਹੋਰ ਵੀ ਵੈਰ ਕਰਨ ਲੱਗੇ। ਅੱਠਵਾਂ ਵਚਨ, ਤਦ ਉਸ ਦੇ ਭਰਾਵਾਂ ਨੇ ਉਸ ਨੂੰ ਆਖਿਆ, ਕੀ ਤੂੰ ਸੱਚਮੁੱਚ ਸਾਡੇ ਉੱਪਰ ਰਾਜ ਕਰੇਂਗਾ ਜਾਂ ਸੱਚਮੁੱਚ ਸਾਡੇ ਤੇ ਤੂੰ ਹੁਕਮ ਚਲਾਵੇਂਗਾ? ਇਸ ਲਈ ਉਹ ਉਹਦੇ ਸੁਪਨਿਆਂ ਅਤੇ ਉਹਦੀਆਂ ਗੱਲਾਂ ਦੇ ਕਾਰਨ ਉਸ ਦੇ ਨਾਲ ਹੋਰ ਵੀ ਜ਼ਿਆਦਾ ਵੈਰ ਕਰਨ ਲੱਗੇ। 11ਵਾਂ ਵਚਨ, ਉਹਦੇ ਭਰਾ ਉਸ ਦੇ ਨਾਲ ਵੈਰ ਕਰਦੇ ਸੀ, ਪਰ ਉਸ ਦੇ ਪਿਤਾ ਨੇ ਉਸ ਦੇ ਇਸ ਵਚਨ ਨੂੰ ਯਾਦ ਰੱਖਿਆ। ਉਹਦੇ ਆਪਣੇ ਹੀ ਭਰਾ ਜਦ ਉਹਦੇ ਬਾਰੇ ਗਲਤ ਸੋਚ ਰਹੇ ਸੀ ਤਾਂ, ਜਦ ਉਹਦੇ ਨਾਲ ਵੈਰ ਕਰ ਰਹੇ ਸੀ ਤਾਂ ਯੂਸਫ ਦਾ ਦਿਲ ਟੁੱਟਿਆ ਹੋਵੇਗਾ। ਕਿਉਂ ਮੇਰੇ ਭਰਾ ਹੀ ਮੇਰੇ ਨਾਲ ਵੈਰ ਕਰ ਰਹੇ ਆ? ਕਿਉਂ ਮੇਰੇ ਭਰਾ ਹੀ ਮੇਰੇ ਨਾਲ ਦੁਸ਼ਮਣੀ ਰੱਖ ਰਹੇ ਆ? ਮੈਂ ਕੀ ਗਲਤੀ ਕੀਤੀ? ਸੁਪਨੇ ਵੇਖਣਾ ਗਲਤ ਆ? ਸੁਪਨੇ ਉਹਨਾਂ ਨਾਲ ਵੰਡਣੇ ਗਲਤ ਆ? ਪਿਤਾ ਦਾ ਮੇਰੇ ਨਾਲ ਪਿਆਰ ਕਰਨਾ ਗਲਤ ਆ? ਪਿਤਾ ਨੇ ਮੇਰੇ ਲਈ ਇੱਕ ਸੋਹਣਾ ਅੰਗਰਖਾ ਬਣਾਇਆ, ਕੀ ਇਹ ਗਲਤ ਆ? ਕਿਉਂ ਮੇਰੇ ਨਾਲ ਵੈਰ ਕਰ ਰਹੇ ਆ? ਕਿਉਂ ਈਰਖਾ ਕਰ ਰਹੇ ਆ? ਕਿਉਂ ਮੇਰਾ ਵਿਰੋਧ ਕਰ ਰਹੇ ਆ? ਯੂਸਫ ਨੂੰ ਸਮਝ ਨਹੀਂ ਆਇਆ। ਭੈਣੋ ਤੇ ਭਰਾਵੋ, ਅੱਜ ਸਾਡੇ ਵਿੱਚੋਂ ਵੀ ਕੁਝ ਲੋਕਾਂ ਨੂੰ ਸਮਝ ਨਹੀਂ ਆ ਪਾ ਰਿਹਾ ਕਿ ਮੇਰਾ ਪਤੀ ਮੈਨੂੰ ਕਿਉਂ ਦੁੱਖ ਦਿੰਦਾ ਹੈ, ਕਿਉਂ ਮੇਰੀ ਪਤਨੀ ਮੈਨੂੰ ਹਮੇਸ਼ਾ ਦੁੱਖ ਦਿੰਦੀ ਆ, ਕਿਉਂ ਮੇਰਾ ਮਾਲਿਕ ਹਮੇਸ਼ਾ ਹੀ ਮੈਨੂੰ ਦੁੱਖ ਦਿੰਦਾ ਰਹਿੰਦਾ ਹੈ, ਕਿਉਂ ਮੇਰੇ ਨਾਲ ਕੰਮ ਕਰਨ ਵਾਲੇ ਮੇਰੇ ਸਾਥੀ ਮੇਰੀ ਹੀ ਬੁਰਾਈ ਕਰਦੇ ਆ, ਮੇਰੇ ਬਾਰੇ ਗਲਤ ਗੱਲਾਂ ਕਰਦੇ ਆ। ਮੈਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ, ਮੈਂ ਉਹਨਾਂ ਨਾਲ ਗਲਤ ਨਹੀਂ ਕੀਤਾ, ਕਦੇ ਮੈਂ ਉਹਨਾਂ ਦੇ ਬਾਰੇ ਕੁਝ ਬੁਰਾ ਨਹੀਂ ਬੋਲਿਆ। ਮੈਂ ਆਪਣਾ ਕੰਮ ਕਰਕੇ ਜਾਂਦਾ ਹਾਂ, ਮੈਂ ਆਪਣੀ ਆਤਮਿਕਤਾ ਦੀ ਰਾਖੀ ਕਰਦਾ ਹਾਂ, ਮੈਂ ਆਤਮਿਕ ਜੀਵਨ ਜੀ ਰਿਹਾ, ਮੈਂ ਉਹਨਾਂ ਦੇ ਨਾਲ ਘੁੰਮਦਾ ਨਹੀਂ ਹਾਂ ਅਤੇ ਨਾ ਹੀ ਖਾਣਾ ਪੀਣਾ ਹਾਂ, ਨਾ ਮੈਂ ਕੁਝ ਉਹਨਾਂ ਨਾਲ ਗਲਤ ਕਰਦਾ ਹਾਂ। ਮੈਂ ਆਪਣਾ ਕੰਮ ਕਰਕੇ ਜਾਂਦਾ ਹਾਂ, ਫਿਰ ਵੀ ਮੇਰੇ ਤੇ ਕਿਉਂ ਦੋਸ਼ ਲਾਉਂਦੇ ਆ, ਕਿਉਂ ਵੈਰ ਰੱਖਦੇ ਆ? ਭੈਣੋ ਤੇ ਭਰਾਵੋ, ਤੁਸੀਂ ਆਪ ਹੀ ਦੱਸੋ ਕਾਹਦੇ ਲਈ ਯੂਸਫ ਦੇ ਭਰਾਵਾਂ ਨੇ ਯੂਸਫ ਨਾਲ ਵੈਰ ਕੀਤਾ, ਈਰਖਾ ਕੀਤੀ, ਡਾਹ ਕੀਤਾ, ਗੁੱਸਾ ਕੀਤਾ, ਉਹਦੇ ਪ੍ਰਤੀ ਦੁਸ਼ਮਣੀ ਰੱਖੀ? ਕੋਈ ਇੱਕ ਕਾਰਨ ਦੱਸੋ। ਕੋਈ ਕਾਰਨ ਦੱਸ ਨਹੀਂ ਸਕਣਗੇ, ਉਹ ਵੀ ਕਾਰਨ ਦੱਸ ਨਹੀਂ ਸਕਣਗੇ। ਜਦੋਂ ਯੀਸ਼ੂ ਮਸੀਹ ਵਚਨ ਦੀ ਸੇਵਕਾਈ ਕਰ ਰਹੇ ਸੀ, ਵਚਨ ਦੀ ਸੇਵਕਾਈ ਕਰਦੇ ਸਮੇਂ ਯੀਸ਼ੂ ਮਸੀਹ ਦਾ ਵੀ ਵਿਰੋਧ ਹੋਇਆ ਸੀ। ਜਦ ਸਬਤ ਦੇ ਦਿਨ ਚੰਗਾਈ ਦਿੱਤੀ ਤਾਂ ਤੂੰ ਸਬਤ ਦੇ ਦਿਨ ਚੰਗਾਈ ਕਿਉਂ ਦੇ ਰਿਹਾ ਹੈ? ਯਾਨੀ ਸਬਤ ਦੇ ਦਿਨ ਕਿਸੇ ਦਾ ਭਲਾ ਨਹੀਂ ਕਰਨਾ, ਕੋਈ ਅਦਭੁਤ ਕੰਮ ਨਹੀਂ ਕਰਨਾ, ਜੋ ਗਰੀਬ ਆ, ਜੋ ਦੁੱਖਾਂ ਦੇ ਵਿੱਚ ਆ, ਸਹਾਇਤਾ ਨਹੀਂ ਕਰਨੀ। ਐਸੀ ਸੋਚ, ਐਸੀ ਮੂਰਖਤਾ ਦੇ ਨਾਲ ਭਰੇ ਹੋਏ ਫਰੀਸੀ ਅਤੇ ਸਦੂਕੀ ਲੋਕ, ਧਰਮ ਦੇ ਠੇਕੇਦਾਰ, ਖਾਸ ਕਰਕੇ ਪ੍ਰਧਾਨ ਯਾਜਕ, ਯੀਸ਼ੂ ਮਸੀਹ ਦੇ ਅਦਭੁਤ ਕੰਮਾਂ ਦੇ ਪ੍ਰਤੀ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਬਦਲੇ ਉਹਨਾਂ ਦੀ ਬੇਇੱਜ਼ਤੀ ਕੀਤੀ। ਸਾਰੇ ਲੋਕ ਯੀਸ਼ੂ ਮਸੀਹ ਦੇ ਪਿੱਛੇ ਸੀ, ਬਰਦਾਸ਼ਤ ਨਾ ਕਰਕੇ ਉਹਨਾਂ ਨੇ ਵਿਰੋਧ ਕੀਤਾ। ਕੋਈ ਨਾ ਕੋਈ ਗਲਤੀ ਕੱਢਣੀ ਆ ਸੋਚ ਕੇ ਕਈ ਵਾਰ ਯੀਸ਼ੂ ਮਸੀਹ ਦੇ ਕੰਮਾਂ ਤੋਂ ਗਲਤੀ ਲੱਭਣ ਦੀ ਕੋਸ਼ਿਸ਼ ਕਰਦੇ ਸੀ, ਗਲਤੀ ਲੱਭਣ ਦਾ ਮੌਕਾ ਲੱਭਦੇ ਸੀ। ਯੀਸ਼ੂ ਮਸੀਹ ਨੇ ਕੀ ਗਲਤੀ ਕੀਤੀ ਸੀ ਕਿ ਉਹਨਾਂ ਨੇ ਯੀਸ਼ੂ ਮਸੀਹ ਨੂੰ ਫੜਨ ਦੀ ਕੋਸ਼ਿਸ਼ ਕੀਤੀ? ਯੀਸ਼ੂ ਮਸੀਹ ਨੇ ਕੀ ਗਲਤੀ ਕੀਤੀ ਕਿ ਯੀਸ਼ੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ? ਯੀਸ਼ੂ ਮਸੀਹ ਨੇ ਕੀ ਗਲਤੀ ਕੀਤੀ ਕਿ ਪਥਰਾਵ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ? ਦੱਸੋ ਕੀ ਕੀ ਗਲਤੀ ਕੀਤੀ? ਅਤੇ ਨਾ ਹੀ ਕੋਈ ਯੀਸ਼ੂ ਮਸੀਹ ਦੇ ਵਿੱਚ ਕੋਈ ਦੋਸ਼ ਲੱਭ ਸਕਿਆ। ਫਿਰ ਵੀ ਯੀਸ਼ੂ ਮਸੀਹ ਦੀ ਬੇਇੱਜ਼ਤੀ ਕੀਤੀ, ਫਿਰ ਵੀ ਯੀਸ਼ੂ ਦੀ ਨਿੰਦਾ ਕੀਤੀ। ਦੁਸ਼ਟ ਆਤਮਾ ਨੂੰ ਕੱਢਣ ਤੇ, ਦੁਸ਼ਟ ਆਤਮਾ ਇਹਦੇ ਤੋਂ ਕਿਉਂ ਡਰਦੀ ਹੈ ਜਾਣਦੇ ਹੋ? ਇਹ ਦੁਸ਼ਟ ਆਤਮਾਵਾਂ ਦਾ ਸਰਦਾਰ ਹੈ। ਇਸ ਲਈ ਇਹ ਕਹਿ ਕੇ ਯੀਸ਼ੂ ਤੇ ਉਹ ਦੋਸ਼ ਲਾਉਂਦੇ ਸੀ, ਨਿੰਦਾ ਕਰਦੇ ਸੀ, ਬਦਨਾਮ ਕਰਦੇ ਸੀ, ਸਤਾਉਂਦੇ ਸੀ। ਫਾਲਤੂ ਦੇ ਸਵਾਲ ਕਰਕੇ ਉਹਨਾਂ ਨੇ ਸਤਾਇਆ, ਫਾਲਤੂ ਦੇ ਵਿੱਚ ਬੇਇੱਜ਼ਤ ਕੀਤਾ, ਮੌਤ ਦੀ ਸਜ਼ਾ ਦੇ ਦਿੱਤੀ, ਸਲੀਬ ਤੇ ਚੜ੍ਹਾ ਕੇ ਮਾਰ ਦਿੱਤਾ। ਮੈਂ ਪੁੱਛਦਾ ਹਾਂ, ਕੋਈ ਇੱਕ ਵੀ ਵਜ੍ਹਾ ਸੀ ਕਿਉਂ ਯੀਸ਼ੂ ਮਸੀਹ ਦਾ ਇੰਨਾ ਵਿਰੋਧ ਕੀਤਾ? ਇੱਕ ਵੀ ਵਜ੍ਹਾ ਨਹੀਂ ਸੀ। ਉਸ ਯੀਸ਼ੂ ਦੇ ਪਿੱਛੇ ਚੱਲਣ ਵਾਲੇ ਤੁਹਾਡੇ ਪਿੱਛੇ ਵੀ ਕਈ ਫਾਲਤੂ ਦੇ ਦੋਸ਼ ਲਾਉਣ ਵਾਲੇ ਆਉਣਗੇ, ਬਿਨਾਂ ਕਿਸੇ ਗੱਲ ਤੋਂ ਤੁਹਾਡੇ ਤੇ ਦੋਸ਼ ਲਾਉਣ ਵਾਲੇ ਆਉਣਗੇ, ਬਿਨਾਂ ਕਿਸੇ ਵਜ੍ਹਾ ਤੋਂ ਗਲਤ ਪ੍ਰਚਾਰ ਕਰਨ ਵਾਲੇ ਆਉਣਗੇ। ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਵਿਰੋਧ 'ਚ ਬੋਲਣ ਵਾਲੇ ਕਈ ਹੋਣਗੇ, ਤੁਹਾਡੇ ਨਾਲ ਵਧੀਆ ਤਰੀਕੇ ਨਾਲ ਗੱਲ ਕਰਨਗੇ ਅਤੇ ਬਾਅਦ 'ਚ ਤੁਹਾਡੇ ਪਿੱਠ ਪਿੱਛੇ ਬੁਰਾਈ ਕਰਨਗੇ। ਕਿਉਂ ਉਹਨਾਂ ਨੇ ਯੂਸਫ ਦੇ ਨਾਲ ਫਾਲਤੂ ਦੇ ਵਿੱਚ ਵੈਰ ਰੱਖਿਆ? ਇਹ ਉਹਨਾਂ ਦੀ ਅਕਲ ਸੀ ਪਿਆਰਿਓ। ਕਿਉਂ ਯੀਸ਼ੂ ਨੂੰ ਬੁਰਾ ਬੋਲਿਆ, ਯੀਸ਼ੂ ਮਸੀਹ ਤੇ ਦੋਸ਼ ਲਾਇਆ, ਯੀਸ਼ੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਯੀਸ਼ੂ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਯੀਸ਼ੂ ਮਸੀਹ ਤੇ ਉਹਨਾਂ ਨੇ ਦੋਸ਼ ਲਾਇਆ? ਪਿਆਰਿਓ, ਇਹੀ ਤਾਂ ਉਹਨਾਂ ਦੀ ਅਕਲ ਸੀ। ਸਮਝ ਗਏ ਹੋ? ਇਸ ਆਤਮਿਕ ਯਾਤਰਾ 'ਚ ਤੁਹਾਨੂੰ ਦੁੱਖ ਦੇਣ ਵਾਲੇ ਆਉਣਗੇ, ਪਰੇਸ਼ਾਨ ਕਰਨ ਵਾਲੇ ਕਈ ਆਉਣਗੇ, ਤੁਹਾਨੂੰ ਸਤਾਉਣ ਵਾਲੇ ਰਹਿਣਗੇ, ਪਰੇਸ਼ਾਨ ਕਰਨ ਵਾਲੇ ਵੀ ਆਉਣਗੇ। ਇਹ ਤੁਹਾਡੀ ਜੀਵਨ ਦੀ ਯਾਤਰਾ ਵਿੱਚ ਤਾਂ ਜ਼ਰੂਰ ਆਉਣਗੇ। ਉਹਦੇ ਭਰਾਵਾਂ ਨੇ ਉਹਦੇ ਨਾਲ ਵੈਰ ਕੀਤਾ, ਈਰਖਾ ਕੀਤੀ, ਬੇਰਹਿਮੀ ਦੇ ਨਾਲ ਵੇਚ ਦਿੱਤਾ। ਜ਼ਰੂਰ ਯੂਸਫ ਦੁਖੀ ਹੋਇਆ ਹੋਏਗਾ, ਡਰਿਆ ਹੋਇਆ ਹੋਏਗਾ, ਪਰ ਉਸ ਨੂੰ ਇੱਕ ਗੱਲ ਪਤਾ ਸੀ ਕਿ ਮੇਰਾ ਪਰਮੇਸ਼ਵਰ ਮੇਰੇ ਨਾਲ ਹੈ। ਪਿਆਰਿਓ, ਜੇ ਪਰਮੇਸ਼ਵਰ ਤੁਹਾਡੇ ਨਾਲ ਹੈ, ਇਸ ਗੱਲ ਦੀ ਤੁਹਾਨੂੰ ਸਮਝ ਆ ਗਈ ਤਾਂ ਫਿਰ ਸੁਣੋ, ਉਹ ਪਰਮੇਸ਼ਵਰ ਹੀ ਤੁਹਾਡੇ ਪਾਸਿਓਂ ਲੜੇਗਾ ਅਤੇ ਜਿੱਤ ਵੀ ਜ਼ਰੂਰ ਦੇਵੇਗਾ। ਇਸ ਗੱਲ ਨੂੰ ਯਾਦ ਰੱਖੋ, ਪ੍ਰਭੂ 'ਚ ਬੇਨਤੀ ਕਰ ਰਿਹਾ ਕਿ ਤੁਹਾਨੂੰ ਕਈ ਲੋਕ ਸਤਾ ਰਹੇ ਆ, ਘਰ ਦੇ ਅੰਦਰ ਹੋ ਸਕਦੇ ਜਾਂ ਬਾਹਰ ਹੋ ਸਕਦੇ, ਜਾਂ ਨੌਕਰੀ ਵਾਲੀ ਜਗ੍ਹਾ ਤੇ ਹੋ ਸਕਦੇ, ਕਾਰੋਬਾਰ 'ਚ ਹੋ ਸਕਦੇ ਆ, ਪੜ੍ਹਾਈ ਕਰਨ ਵਾਲੀ ਜਗ੍ਹਾ ਤੇ ਹੋ ਸਕਦੇ ਆ, ਹੋਰ ਵੀ ਕਿਤੇ ਜਗ੍ਹਾ ਤੇ ਹੋ ਸਕਦੇ ਆ। ਉਹ ਬਿਨਾਂ ਵਜ੍ਹਾ ਤੋਂ ਤੁਹਾਡੇ ਤੇ ਦੋਸ਼ ਲਾ ਰਹੇ ਹੋਣਗੇ। ਕੀ ਬਿਨਾਂ ਵਜ੍ਹਾ ਤੋਂ ਤੁਹਾਡੇ ਤੇ ਦੋਸ਼ ਲਾ ਰਹੇ ਆ, ਤੁਹਾਡੇ ਨਾਲ ਵੈਰ ਕਰ ਰਹੇ ਆ, ਨਿੰਦਾ ਕਰ ਰਹੇ ਆ, ਤੁਹਾਨੂੰ ਗਲਤ ਬੋਲ ਰਹੇ ਆ? ਚਿੰਤਾ ਨਾ ਕਰੋ, ਉਹਨਾਂ ਦੀਆਂ ਗੱਲਾਂ ਤੋਂ ਨਿਰਾਸ਼ ਕਦੇ ਨਾ ਹੋਇਓ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਧਿਆਨ ਨਾਲ ਸੁਣਿਓ। ਜੋ ਤੁਹਾਡੇ ਤੇ ਦੋਸ਼ ਲਾ ਰਹੇ ਆ, ਵੈਰ ਕਰ ਰਹੇ ਆ, ਤੁਹਾਡੇ ਬਾਰੇ ਬੁਰਾ ਬੋਲ ਰਹੇ ਆ, ਗਲਤ ਬੋਲ ਰਹੇ ਆ, ਤੁਹਾਡੀ ਨਿੰਦਾ ਕਰ ਰਹੇ ਆ, ਇਹਨਾਂ ਸਭ ਤੋਂ ਵੱਧ ਕੇ ਸਤਾਏ ਹੋਏ ਤੁਹਾਨੂੰ ਹੀ ਮੇਰਾ ਪ੍ਰਭੂ ਉੱਤਮ ਥਾਂ ਤੇ ਲੈ ਜਾਏਗਾ। ਇਸ ਗੱਲ ਤੋਂ ਤੁਹਾਨੂੰ ਕੀ ਸਮਝ ਆਇਆ? ਦੁੱਖ ਦੇਣ ਵਾਲੇ ਤੋਂ ਦੁੱਖ ਸਹਿਣ ਵਾਲੇ ਨੂੰ ਹੀ ਪਰਮੇਸ਼ਵਰ ਉੱਚਾ ਕਰੇਗਾ, ਉਚਾਈਆਂ ਤੇ ਬਿਠਾਏਗਾ। ਯੂਸਫ ਸਤਾਇਆ ਗਿਆ, ਉਹਦੇ ਭਰਾਵਾਂ ਨੇ ਉਸ ਨੂੰ ਸਤਾਇਆ। ਆਖਰ 'ਚ ਆ ਕੇ ਯੂਸਫ ਤਾਂ ਦੇਸ਼ ਤੇ ਰਾਜ ਕਰਨ ਵਾਲੇ ਅਹੁਦੇ ਤੇ ਪਹੁੰਚ ਗਿਆ ਅਤੇ ਭਰਾ ਤਾਂ ਯੂਸਫ ਦੇ ਕੋਲ ਆ ਕੇ ਹੱਥ ਜੋੜ ਕੇ ਮੂੰਹ ਦੇ ਭਾਰ ਡਿੱਗ ਪਏ, ਰੋਟੀ ਮੰਗਣ ਦੇ ਹਾਲਾਤਾਂ ਤੱਕ ਆ ਗਏ। ਤੁਹਾਨੂੰ ਕੀ ਸਮਝ ਆਇਆ? ਸਤਾਉਣ ਵਾਲੇ ਤੁਹਾਡੇ ਪੈਰ ਫੜ ਕੇ ਗਿੜਗਿੜਾਉਣ, ਐਸਾ ਜੋ ਕਰ ਸਕਦਾ ਹੈ ਮੇਰਾ ਪ੍ਰਭੂ ਯੀਸ਼ੂ ਮਸੀਹ। ਅੱਜ ਤੁਸੀਂ ਕਿਹਦੇ ਦੁਆਰਾ ਸਤਾਏ ਜਾ ਰਹੇ ਹੋ? ਅੱਜ ਤੁਸੀਂ ਕਿਹਦੇ ਦੁਆਰਾ ਦੁਖੀ ਹੋ? ਸਤਾਏ ਜਾਣ ਵਾਲੇ ਤੁਸੀਂ ਸਤਾਉਣ ਵਾਲਿਆਂ ਦੇ ਲਈ ਭੋਜਨ ਦੇਣ ਦਾ ਦਿਨ ਆ ਰਿਹਾ ਹੈ। ਐਨੀ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇਗਾ। ਜਾਣਦੇ ਹੋ ਕਦੋਂ? ਜਦ ਪਰਮੇਸ਼ਵਰ ਤੁਹਾਡੇ ਨਾਲ ਹੋਵੇਗਾ ਅਤੇ ਤੁਸੀਂ ਪਰਮੇਸ਼ਵਰ ਦੇ ਨਾਲ ਰਹੋਗੇ ਤਾਂ। ਸਤਾਉਣ ਵਾਲਿਆਂ ਦੇ ਕਾਰਨ ਨਾ ਡਰੋ। ਉਹ ਤੁਹਾਨੂੰ ਦੱਬਣ ਦੇ ਲਈ ਸੋਚਦੇ ਆ, ਪਰ ਯਾਦ ਰੱਖੋ, ਤੁਹਾਨੂੰ ਦੱਬਣ ਵਾਲੀ ਮਿੱਟੀ ਹੀ ਉਹਦਾ ਸਹਾਰਾ ਲੈ ਕੇ ਤੁਸੀਂ ਉਚਾਈਆਂ ਤੇ ਚੜ੍ਹਨਾ ਹੈ। ਪਰਮੇਸ਼ਵਰ ਇਸ ਤਰ੍ਹਾਂ ਕਰ ਰਹੇ ਆ। ਇੱਕ ਸਮਝਦਾਰ ਵਿਅਕਤੀ ਆਲੋਚਨਾ ਕਰਨ ਵਾਲੇ ਜੋ ਪੱਥਰ ਸੁੱਟਦੇ ਆ, ਉਹਨਾਂ ਪੱਥਰਾਂ ਦੇ ਨਾਲ ਉਹ ਪੌੜੀ ਬਣਾ ਕੇ ਇੱਕ ਇੱਕ ਪੌੜੀ ਚੜ੍ਹਦੇ ਹੋਏ ਉੱਪਰ ਆਉਂਦਾ ਹੈ। ਹੁਣ ਉਹਦੇ ਉੱਪਰ ਆਉਣ ਦੇ ਵਿੱਚ ਪੱਥਰ ਕਿਹਨੇ ਦਿੱਤੇ ਹੈ? ਆਲੋਚਨਾ ਕਰਨ ਵਾਲਿਆਂ ਨੇ, ਸਤਾਉਣ ਵਾਲਿਆਂ ਨੇ, ਦੁੱਖ ਦੇਣ ਵਾਲਿਆਂ ਨੇ। ਉਹ ਜਦ ਸਤਾ ਰਹੇ ਸੀ ਤਾਂ ਤੁਸੀਂ ਦੁਖੀ ਹੋ ਸਕਦੇ ਹੋ ਜਾਂ ਡਰ ਸਕਦੇ ਹੋ ਜਾਂ ਉਹਨਾਂ ਪੱਥਰਾਂ ਦੀਆਂ ਪੌੜੀਆਂ ਬਣਾ ਕੇ ਉੱਪਰ ਚੜ੍ਹ ਸਕਦੇ ਹੋ। ਤੁਹਾਨੂੰ ਸਤਾਉਣ ਵਾਲੇ ਹੋਣਗੇ, ਬੁਰਾ ਬੋਲਣ ਵਾਲੇ ਹੋਣਗੇ, ਕਈ ਤਰ੍ਹਾਂ ਦੇ ਲੋਕ ਆਉਣਗੇ। ਉਹਨਾਂ ਦੇ ਬੁਰਾ ਬੋਲਣ ਤੇ ਤੁਸੀਂ ਆਪਣੇ ਜੀਵਨ ਨੂੰ ਕਦੇ ਵੀ ਨਿਰਾਸ਼ ਨਾ ਸਮਝੋ ਪਿਆਰਿਓ। ਉਹਨਾਂ ਦੀ ਨਿੰਦਾ ਆਪਣੇ ਪੈਰਾਂ ਥੱਲੇ ਦੱਬੋ, ਉਸ ਬਦਨਾਮੀ ਨੂੰ ਪੈਰਾਂ ਥੱਲੇ ਦੱਬ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਪਰਮੇਸ਼ਵਰ ਇਹੀ ਚਾਹੁੰਦੇ ਆ, ਭਵਿੱਖ ਤੋਂ ਤੁਸੀਂ ਕਦੇ ਵੀ ਨਾ ਡਰੋ। ਭਰਾਵਾਂ ਨੇ ਯੂਸਫ ਨੂੰ ਧੱਕੇ ਦੇ ਨਾਲ ਵੇਚ ਦਿੱਤਾ।
ਉਹ ਪਿਆਰ ਤੋਂ ਦੂਰ ਹੋ ਗਿਆ, ਉਹ ਆਪਣਿਆਂ ਤੋਂ ਵੀ ਦੂਰ ਹੋ ਗਿਆ, ਜਾਇਦਾਦ ਤੋਂ ਵੀ ਦੂਰ ਹੋ ਗਿਆ, ਇਕੱਲਾ ਰਹਿ ਗਿਆ, ਵੇਚ ਦਿੱਤਾ ਗਿਆ ਅਤੇ ਪੋਤੀਪਰ ਦੇ ਘਰ ਦੇ ਵਿੱਚ ਨੌਕਰ ਦੇ ਰੂਪ 'ਚ ਜੁਆਇਨ ਹੋਇਆ। ਉਹਦੇ ਭਵਿੱਖ ਦੇ ਪ੍ਰਤੀ ਕਈ ਸਵਾਲ ਸੀ। ਪਰਮੇਸ਼ਵਰ ਨੇ ਮੈਨੂੰ ਸੁਪਨਾ ਦਿਖਾਇਆ, ਸੂਰਜ, ਚੰਦਰਮਾ, 12 ਤਾਰੇ ਮੇਰੇ ਪੈਰਾਂ ਦੇ ਕੋਲ ਆ ਕੇ ਡਿੱਗ ਗਏ। ਇਹ ਮੈਂ ਸੁਪਨੇ 'ਚ ਵੇਖਿਆ। ਕੋਈ ਨਾ ਕੋਈ ਅਦਭੁਤ ਜੀਵਨ ਪਰਮੇਸ਼ਵਰ ਮੈਨੂੰ ਦੇਵੇਗਾ। ਕਈ ਲੋਕ ਮੇਰੇ ਸਾਹਮਣੇ ਮੂੰਹ ਦੇ ਭਾਰ ਡਿੱਗਣਗੇ। ਐਸਾ ਪਰਮੇਸ਼ਵਰ ਮੇਰੇ ਜੀਵਨ 'ਚ ਕਰੇਗਾ। ਮੈਂ ਇਸ ਤਰ੍ਹਾਂ ਸੋਚਿਆ ਸੀ। ਮੈਂ ਸੋਚਿਆ ਕੁਝ ਹੋਰ ਅਤੇ ਮੈਨੂੰ ਮਿਲਿਆ ਕੁਝ ਹੋਰ। ਮੈਨੂੰ ਬਹੁਤ ਪਿਆਰ ਕਰਨ ਵਾਲੇ ਪਿਤਾ ਤੋਂ ਮੈਂ ਦੂਰ ਹੋ ਗਿਆ। ਮੈਂ ਆਪਣੇ ਭਰਾਵਾਂ ਦੇ ਪਿਆਰ ਤੋਂ ਵੀ ਦੂਰ ਹੋ ਗਿਆ, ਜਾਇਦਾਦ ਤੋਂ ਦੂਰ ਹੋ ਗਿਆ, ਸਭ ਕੁਝ ਤੋਂ ਦੂਰ ਹੋ ਗਿਆ, ਇਕੱਲਾ ਰਹਿ ਗਿਆ ਅਤੇ ਨੌਕਰ ਦੇ ਰੂਪ 'ਚ ਇਸ ਘਰ ਦੇ ਵਿੱਚ ਆ ਗਿਆ। ਕਿਉਂ ਮੇਰਾ ਭਵਿੱਖ ਇਸ ਤਰ੍ਹਾਂ ਹੋ ਗਿਆ? ਕੱਲ੍ਹ ਤਾਂ ਮੈਂ ਇੱਕ ਰਾਜਕੁਮਾਰਾ ਦੀ ਤਰ੍ਹਾਂ ਸੀ, ਅੱਜ ਇੱਕ ਅਨਾਥ ਹੋ ਗਿਆ। ਅੱਜ ਮੇਰੇ ਨਾਲ ਕੋਈ ਨਹੀਂ ਆ। ਮੇਰਾ ਜੀਵਨ ਇਸ ਤਰ੍ਹਾਂ ਕਿਉਂ ਹੋ ਗਿਆ? ਯੂਸਫ ਦੇ ਮਨ 'ਚ ਆਪਣੇ ਭਵਿੱਖ ਦੇ ਪ੍ਰਤੀ ਸਵਾਲ ਜ਼ਰੂਰ ਹੋਵੇਗਾ। ਅੱਜ ਕੋਈ ਇਸ ਜਗ੍ਹਾ ਤੇ ਐਸਾ ਹੈ, ਬ੍ਰਦਰ, ਮੈਂ ਕੱਲ੍ਹ ਤੱਕ ਠੀਕ ਸੀ, ਅੱਜ ਮੇਰਾ ਜੀਵਨ ਇਸ ਤਰ੍ਹਾਂ ਹੋ ਗਿਆ। ਕੱਲ੍ਹ ਤੱਕ ਚੰਗੀ ਨੌਕਰੀ ਸੀ, ਅੱਜ ਮੈਂ ਇਸ ਤਰ੍ਹਾਂ ਹੋ ਗਿਆ ਹਾਂ ਅਤੇ ਨਾ ਹੀ ਮੈਂ ਪਰਿਵਾਰ ਨੂੰ ਪਾਲ ਪਾ ਰਿਹਾ ਹਾਂ। ਕੱਲ੍ਹ ਤੱਕ ਮੇਰੀ ਬੈਂਕ ਦੇ ਵਿੱਚ ਬੜਾ ਬੈਲੈਂਸ ਸੀ, ਅਚਾਨਕ ਸਭ ਖਤਮ ਹੋ ਗਿਆ। ਹੱਥ 'ਚ ਇੱਕ ਵੀ ਪੈਸਾ ਨਹੀਂ ਆ, ਸਭ ਕੁਝ ਗਵਾ ਬੈਠਾ ਹਾਂ। ਕੱਲ੍ਹ ਤੱਕ ਮੈਂ ਹੀ ਹੱਥ ਵਧਾ ਕੇ ਲੋਕਾਂ ਦੀ ਮਦਦ ਕਰ ਸਕਦਾ ਸੀ, ਪਰ ਅੱਜ ਹਾਲਾਤ ਕੀ ਆ, ਮੈਂ ਆਪ ਹੀ ਲੋਕਾਂ ਕੋਲ ਜਾ ਕੇ ਹੱਥ ਫੈਲਾ ਕੇ ਅੱਜ ਮੈਂ ਮੰਗ ਰਿਹਾ ਹਾਂ। ਬ੍ਰਦਰ, ਪਤਾ ਨਹੀਂ ਕਿਉਂ ਮੇਰੇ ਐਸੇ ਹਾਲਾਤ ਅੱਜ ਹੋ ਗਏ ਆ। ਪਤਾ ਨਹੀਂ ਕਿਉਂ, ਜੋ ਮੈਂ ਆਪਣੇ ਜੀਵਨ 'ਚ ਕਦੇ ਸੋਚਿਆ ਨਹੀਂ, ਐਸੇ ਮਾੜੇ ਹਾਲਾਤਾਂ ਦੇ ਵਿੱਚ ਮੈਨੂੰ ਅੱਜ ਨਿਕਲਣਾ ਪੈ ਗਿਆ। ਕਦੇ ਨਹੀਂ ਸੋਚਿਆ ਸੀ ਬ੍ਰਦਰ ਕਿ ਮੇਰੇ ਐਸੇ ਹਾਲਾਤ ਹੋਣਗੇ। ਇੱਕ ਸਮੇਂ ਮੈਂ ਕਿਵੇਂ ਦੀ ਸਥਿਤੀ ਵਿੱਚ ਸੀ ਅਤੇ ਮੇਰੇ ਪਰਿਵਾਰ ਕਿਸ ਹਾਲਾਤ ਵਿੱਚ ਸੀ, ਪਰ ਅੱਜ ਮੇਰੀ ਸਥਿਤੀ ਠੀਕ ਨਹੀਂ ਆ। ਇਸ ਤਰ੍ਹਾਂ ਕਹਿਣ ਦੀਆਂ ਗੱਲਾਂ ਦੇ ਵਿੱਚੋਂ ਭਵਿੱਖ ਦੇ ਪ੍ਰਤੀ ਕੋਈ ਵਿਸ਼ਵਾਸ ਨਹੀਂ ਆ, ਕੋਈ ਭਰੋਸਾ ਨਹੀਂ ਆ। ਅੱਜ ਇਸ ਤਰ੍ਹਾਂ ਕੋਈ ਡਰ ਰਿਹਾ ਹੈ ਤਾਂ ਫਿਰ ਸੁਣੋ, ਤੁਹਾਡੇ ਰਾਹ ਤੇ ਇੱਕ ਸਮੇਂ ਯੂਸਫ ਵੀ ਚੱਲਿਆ। ਕੱਲ੍ਹ ਤੱਕ ਰਾਜਕੁਮਾਰ ਸੀ, ਰਾਜਿਆਂ ਤਰ੍ਹਾਂ ਕੱਪੜੇ ਪਾਉਂਦਾ ਸੀ। ਯਾਕੂਬ ਨੇ ਯੂਸਫ ਦੇ ਲਈ ਰੰਗ ਬਰੰਗਾ ਅੰਗਰਖਾ ਬਣਵਾਇਆ। ਇਹ ਯਾਜਕਾਂ ਦੇ ਕੱਪੜੇ ਸੀ। ਮੇਰਾ ਪੁੱਤਰ ਅਗੁਆ ਬਣੇਗਾ, ਇਹ ਵਿਸ਼ਵਾਸ ਕੀਤਾ। ਇਸ ਲਈ ਉਸ ਨੂੰ ਉਸਨੇ ਅੰਗਰਖਾ ਬਣਵਾ ਕੇ ਦਿੱਤਾ ਅਤੇ ਜਦ ਵੀ ਉਹ ਜਾਂਦਾ ਸੀ, ਅਗੁਏ ਦੇ ਰੂਪ 'ਚ ਅੰਗਰਖਾ ਪਾ ਕੇ ਜਾਂਦਾ ਸੀ। ਲੇਕਿਨ ਅੱਜ ਉਹ ਇੱਕ ਗੁਲਾਮ ਬਣ ਗਿਆ।
ਉਸ ਨੂੰ ਲੱਗਿਆ ਹੋਵੇਗਾ ਕਿ ਮੇਰਾ ਜੀਵਨ ਇਸ ਤਰ੍ਹਾਂ ਕਿਉਂ ਹੋ ਗਿਆ, ਕਿਉਂ ਮੇਰੇ ਹਾਲਾਤ ਇਸ ਤਰ੍ਹਾਂ ਹੋ ਗਏ, ਮੇਰੇ ਜੀਵਨ ਤੇ ਸਵਾਲੀਆ ਨਿਸ਼ਾਨ ਕਿਉਂ ਉੱਠ ਗਿਆ। ਇਸ ਤਰ੍ਹਾਂ ਜ਼ਰੂਰ ਯੂਸਫ ਨੂੰ ਲੱਗਿਆ ਹੋਵੇਗਾ ਅਤੇ ਉੱਪਰੋਂ ਆਪਣੇ ਸਾਰੇ ਲੋਕਾਂ ਤੋਂ ਦੂਰ ਵੀ ਹੋਣਾ ਪਿਆ ਅਤੇ ਆਪਣਾ ਸਭ ਕੁਝ ਉਸ ਨੂੰ ਗਵਾਉਣਾ ਪਿਆ। ਇਕੱਲੇ ਆਪਣੀ ਯਾਤਰਾ ਨੂੰ ਨਵੇਂ ਤਰੀਕੇ ਨਾਲ ਸ਼ੁਰੂ ਕਰਨਾ ਪਿਆ। ਅੱਜ ਕੋਈ ਸਾਡੇ ਵਿਚਕਾਰ ਹੈ, ਮੈਨੂੰ ਪੜ੍ਹਾਈ ਲਈ ਇਕੱਲੇ ਜਾਣਾ ਪਿਆ, ਮੈਨੂੰ ਨੌਕਰੀ ਦੇ ਲਈ ਇਕੱਲੇ ਜਾਣਾ ਪਿਆ, ਵਿਆਹ ਕਰਕੇ ਜੋ ਮੈਨੂੰ ਪਿਆਰ ਕਰਦੇ ਸੀ ਐਸੇ ਮਾਤਾ ਪਿਤਾ ਨੂੰ, ਆਪਣੇ ਸਾਰੇ ਲੋਕਾਂ ਨੂੰ ਛੱਡ ਕੇ, ਪਤੀ ਤੇ ਭਰੋਸਾ ਕਰਕੇ ਮੈਂ ਇਸ ਸ਼ਹਿਰ 'ਚ ਆ ਗਈ, ਇਸ ਦੇਸ਼ 'ਚ ਆ ਗਈ। ਅੱਜ ਪਤਾ ਨਹੀਂ ਕਿਉਂ ਮੈਨੂੰ ਆਪਣੇ ਭਵਿੱਖ ਦਾ ਬਹੁਤ ਡਰ ਲੱਗ ਰਿਹਾ ਹੈ। ਇਹ ਸ਼ਹਿਰ 'ਚ ਕੀ ਹੋਏਗਾ ਅਤੇ ਮੇਰੇ ਨਾਲ ਕੀ ਵਾਪਰੇਗਾ। ਇਸ ਇਲਾਕੇ 'ਚ, ਇਸ ਪ੍ਰਾਂਤ, ਇਸ ਇਲਾਕੇ ਦੇ ਵਿੱਚ ਡਰ ਸਤਾ ਰਿਹਾ ਹੈ। ਇਸ ਤਰ੍ਹਾਂ ਸੋਚਣ ਵਾਲਾ ਅਗਰ ਕੋਈ ਹੈ ਤਾਂ ਮੈਂ 91 ਦੇ ਵਿੱਚ ਹੈਦਰਾਬਾਦ ਆਇਆ, ਅਗਸਤ ਦੇ ਆਖਰੀ ਹਫ਼ਤੇ 'ਚ। ਜਦ ਮੈਂ ਹੈਦਰਾਬਾਦ ਆ ਰਿਹਾ ਸੀ ਤਾਂ ਮੈਂ ਬਹੁਤ ਹੀ ਡਰ ਰਿਹਾ ਸੀ। ਮੈਂ ਸੋਚਿਆ ਸੀ ਮੇਰੇ ਭਵਿੱਖ ਦਾ ਕੀ ਹੋਵੇਗਾ। ਮੈਂ ਸੋਚਿਆ ਸੀ ਮਿਸ਼ਨਰੀ ਬਣਾਂਗਾ। ਜਿੱਥੇ ਤੱਕ ਸੁਸਮਾਚਾਰ ਨਹੀਂ ਪਹੁੰਚਿਆ, ਉਹਨਾਂ ਲੋਕਾਂ ਤੱਕ ਸੁਸਮਾਚਾਰ ਪਹੁੰਚਾਉਣ ਦੇ ਲਈ ਮੈਂ ਫੈਸਲਾ ਕਰ ਲਿਆ। ਲੇਕਿਨ ਪਰਮੇਸ਼ਵਰ ਮੈਨੂੰ ਸ਼ਹਿਰ 'ਚ ਲੈ ਕੇ ਜਾ ਰਿਹਾ ਸੀ। ਇਸ ਸ਼ਹਿਰ ਦੇ ਵਿੱਚ ਪਰਮੇਸ਼ਵਰ ਮੇਰਾ ਕੀ ਇੰਤਜ਼ਾਮ ਕਰ ਰਹੇ ਸੀ? ਇਸ ਸ਼ਹਿਰ 'ਚ ਮੈਂ ਕੀ ਕਰਨ ਜਾ ਰਿਹਾ ਹਾਂ? ਇਸ ਸ਼ਹਿਰ ਦੇ ਵਿੱਚ ਮੈਨੂੰ ਕੋਈ ਜਾਣਦਾ ਵੀ ਨਹੀਂ ਆ। ਅਤੇ ਜਦ ਤੱਕ ਮੈਂ ਯਾਤਰਾ ਕਰ ਰਿਹਾ ਸੀ, ਯਾਤਰਾ ਕਰ ਰਿਹਾ ਸੀ, ਰੋ ਰਿਹਾ ਸੀ ਅਤੇ ਉੱਪਰੋਂ ਪਰਮੇਸ਼ਵਰ ਤੇ ਮੈਨੂੰ ਗੁੱਸਾ ਵੀ ਆ ਰਿਹਾ ਸੀ, ਕਿਉਂਕਿ ਮੈਂ ਪਹਾੜਾਂ 'ਚ, ਜੰਗਲੀ ਲੋਕਾਂ 'ਚ ਅਤੇ ਪਿੰਡਾਂ 'ਚ ਸੇਵਾ ਕਰਨਾ ਚਾਹੁੰਦਾ ਸੀ। ਸੇਵਾ 'ਚ ਆਪਣੇ ਆਪ ਨੂੰ ਅਰਪਣ ਕੀਤਾ ਅਤੇ ਪ੍ਰਭੂ ਮੈਨੂੰ ਸ਼ਹਿਰ ਲੈ ਕੇ ਆ ਰਹੇ ਆ। ਇੰਨੇ ਵੱਡੇ ਸ਼ਹਿਰ 'ਚ ਮੈਂ ਕੀ ਕਰ ਸਕਦਾ ਹਾਂ ਅਤੇ ਨਾ ਹੀ ਮੇਰਾ ਕੋਈ ਇੱਥੇ ਜਾਣ ਪਹਿਚਾਣ ਵਾਲਾ ਹੈ। ਇਹ ਸੋਚ ਕੇ ਪਰਮੇਸ਼ਵਰ ਨਾਲ ਮੈਂ ਗੁੱਸੇ ਹੋ ਗਿਆ। ਰੋਂਦੇ ਰੋਂਦੇ ਰੋਂਦੇ, ਡਰ ਨਾਲ ਥਰਥਰਾਉਂਦੇ ਹੋਏ ਜਦ ਮੈਂ ਹੈਦਰਾਬਾਦ ਆਇਆ, ਮੇਰੇ ਪ੍ਰਤੀ ਪਰਮੇਸ਼ਵਰ ਇੰਨੀ ਅਦਭੁਤ ਯੋਜਨਾ ਬਣਾ ਕੇ ਬੈਠਾ ਸੀ, ਇਸ ਗੱਲ ਦਾ ਮੈਨੂੰ ਪਤਾ ਨਹੀਂ ਸੀ। ਭਰਾਵੋ ਅਤੇ ਭੈਣੋ, ਤੁਹਾਡੇ ਜੀਵਨ ਦੀ ਯਾਤਰਾ 'ਚ ਕਿਸੇ ਵੀ ਤਰ੍ਹਾਂ ਦਾ ਡਰ ਕਿਉਂ ਨਾ ਆ ਜਾਵੇ, ਹਾਲਾਤ ਚਾਹੇ ਕਿੱਦਾਂ ਦੇ ਵੀ ਕਿਉਂ ਨਾ ਹੋ ਜਾਵੇ, ਖੁਸ਼ਖਬਰੀ ਆ, ਤੁਹਾਨੂੰ ਪਿਆਰ ਕਰਨ ਵਾਲੇ ਪਰਮੇਸ਼ਵਰ ਨੇ ਵਚਨ ਦਿੱਤਾ ਹੈ। ਜਾਣਦੇ ਹੋ ਕਿ ਮੈਂ ਤੇਰੇ ਨਾਲ ਆ ਰਿਹਾ ਹਾਂ। ਅੱਜ ਤੁਸੀਂ ਇਕੱਲੇ ਹੋ ਕੀ ਡਰ ਰਹੇ ਹੋ? ਕਿ ਇਕੱਲੇ ਜਾਣ ਤੋਂ ਤੁਸੀਂ ਅੱਜ ਡਰ ਰਹੇ ਹੋ? ਨੌਕਰੀ ਦੇ ਲਈ, ਵਿਆਹ ਦੇ ਲਈ, ਪੜ੍ਹਾਈ ਦੇ ਲਈ ਇਕੱਲੇ ਜਾਣਾ ਹੈ। ਡਰਨ ਵਾਲੇ ਭੈਣੋ ਤੇ ਭਰਾਵੋ, ਤੁਹਾਡਾ ਭਰੋਸਾ ਕੀ ਆ? ਜਾਣਦੇ ਹੋ, ਤੁਹਾਨੂੰ ਇਕੱਲੇ ਜਾਣ ਦੀ ਲੋੜ ਨਹੀਂ ਆ, ਤੁਹਾਨੂੰ ਇਕੱਲੇ ਰਹਿਣ ਦੀ ਲੋੜ ਵੀ ਨਹੀਂ ਆ। ਉਸ ਦਿਨ ਇਕੱਲੇ ਮਿਸਰ ਦੇਸ਼ 'ਚ ਪੋਤੀਪਰ ਦੇ ਘਰ 'ਚ ਨੌਕਰ ਦੇ ਰੂਪ 'ਚ ਕੰਮ ਕਰਨ ਵਾਲੇ ਯੂਸਫ ਨੂੰ ਭਵਿੱਖ ਦੇ ਪ੍ਰਤੀ ਵਿਸ਼ਵਾਸ ਕਿਹਨੇ ਦਿਲਵਾਇਆ? ਜਾਣਦੇ ਹੋ, ਉਹਦੇ ਨਾਲ ਰਹਿਣ ਵਾਲੇ ਪਰਮੇਸ਼ਵਰ ਨੇ। ਉਹੀ ਪਰਮੇਸ਼ਵਰ ਤੁਹਾਡੇ ਤੇ ਮੇਰੇ ਨਾਲ ਆ।
ਪਰ ਯੂਸਫ ਨੇ ਕੀ ਕੀਤਾ ਜਾਣਦੇ ਹੋ? ਡਰਿਆ ਨਹੀਂ, ਦੁਖੀ ਨਹੀਂ ਹੋਇਆ। ਪਰਮੇਸ਼ਵਰ ਮੇਰੇ ਨਾਲ ਹੈ, ਇਸ ਹਿੰਮਤ ਦੇ ਨਾਲ ਉਸ ਨੂੰ ਦਿੱਤੇ ਗਏ ਹਰ ਕੰਮ ਨੂੰ ਪਰਮੇਸ਼ਵਰ ਵੇਖ ਰਿਹਾ ਸੀ। ਐਸੀ ਸਮਝ ਦੇ ਨਾਲ ਉਹ ਕੰਮ ਕਰਦਾ ਸੀ। ਜੋ ਵੀ ਕੰਮ ਉਸ ਦਾ ਪੋਤੀਪਰ ਮਾਲਿਕ ਉਸ ਨੂੰ ਦਿੰਦਾ ਸੀ, ਉਸ ਕੰਮ ਦੇ ਵਿੱਚ ਉਹ ਬੜਾ ਵਫਾਦਾਰ ਰਹਿੰਦਾ ਸੀ। ਉਹ ਦਿਲਚਸਪੀ ਦਿਖਾਉਂਦਾ ਸੀ, ਦਿੱਤੇ ਗਏ ਕੰਮ ਨੂੰ ਸਹੀ ਤਰੀਕੇ ਨਾਲ ਕਰਦਾ ਸੀ। ਬਾਈਬਲ ਦੱਸਦੀ ਹੈ ਕਿ ਸਭੋਪਦੇਸ਼ਕ ਦੇ ਵਿੱਚ ਜੋ ਕੰਮ ਤੈਨੂੰ ਦਿੱਤਾ ਗਿਆ ਹੈ ਉਸ ਨੂੰ ਪੂਰੀ ਸਮਝ ਦੇ ਨਾਲ ਕਰ। ਜੋ ਕੰਮ ਦੇ ਵਿੱਚ ਬੜਾ ਮਾਹਿਰ ਆ, ਐਸੇ ਵਿਅਕਤੀ ਨੂੰ ਕਦੇ ਵੇਖਿਆ ਹੈ? ਉਹ ਰਾਜਿਆਂ ਦੇ ਨਾਲ ਖੜਾ ਹੋਏਗਾ। ਭੈਣੋ ਅਤੇ ਭਰਾਵੋ, ਤੁਸੀਂ ਕਿਹੜਾ ਕੰਮ ਕਰਦੇ ਹੋ, ਕਿਹੜੀ ਨੌਕਰੀ ਕਰਦੇ ਹੋ, ਮੈਨੂੰ ਨਹੀਂ ਪਤਾ। ਜੋ ਤੁਸੀਂ ਕਰ ਰਹੇ ਹੋ ਉਹਦੇ 'ਚ ਧਿਆਨ ਰੱਖੋ, ਦਿਲ ਲਾ ਕੇ ਕਰੋ, ਮਨ ਤੋਂ ਕਰੋ। ਤੁਸੀਂ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਅਤੇ ਦਿੱਤੇ ਹੋਏ ਕੰਮ ਨੂੰ ਜੇ ਪੂਰੀ ਸਮਝ ਨਾਲ ਕਰੋਗੇ ਤਾਂ ਜ਼ਰੂਰ ਪਰਮੇਸ਼ਵਰ ਤੁਹਾਨੂੰ ਉੱਚਾ ਕਰੇਗਾ। ਭਰੋਸੇ ਦੇ ਨਾਲ, ਦਿਲਚਸਪੀ ਦੇ ਨਾਲ, ਗੁਣਾਂ ਦੇ ਨਾਲ। ਧਰਮੀ ਯੂਸਫ ਨੂੰ ਦਿੱਤੇ ਗਏ ਕੰਮ ਨੂੰ ਜਦ ਕੀਤਾ ਤਾਂ ਉਸ ਨੂੰ ਵੇਖ ਕੇ ਪੋਤੀਪਰ ਨੇ ਕੀ ਕੀਤਾ ਜਾਣਦੇ ਹੋ? ਉਹ ਘਰ ਦੇ ਵਿੱਚ ਇੱਕ ਨੌਕਰ ਤਾਂ ਬਣ ਕੇ ਆਇਆ ਸੀ, ਪਰ ਪੂਰੇ ਘਰ ਦੇ ਅਧਿਕਾਰੀ ਦੇ ਰੂਪ 'ਚ ਪੋਤੀਪਰ ਨੇ ਉਸ ਨੂੰ ਅਹੁਦਾ ਦੇ ਦਿੱਤਾ ਸੀ। ਵਜ੍ਹਾ ਕੀ ਸੀ? ਮੈਨੂੰ ਵੇਖਣ ਵਾਲਾ ਜਾਂ ਮੇਰੇ ਤੋਂ ਪੁੱਛਣ ਵਾਲਾ ਕੋਈ ਵੀ ਨਹੀਂ ਆ। ਐਸੀਆਂ ਨਿਕੰਮੀਆਂ ਗੱਲਾਂ ਨੂੰ ਯੂਸਫ ਨੇ ਆਪਣੇ ਜੀਵਨ 'ਚ ਜਗ੍ਹਾ ਨਹੀਂ ਦਿੱਤੀ। ਪਰਮੇਸ਼ਵਰ ਵੇਖ ਰਿਹਾ, ਇਸ ਤਰ੍ਹਾਂ ਦੇ ਧਿਆਨ ਦੇ ਨਾਲ ਉਸ ਨੂੰ ਦਿੱਤੇ ਗਏ ਕੰਮ ਨੂੰ ਬੜੀ ਸਾਵਧਾਨੀ ਦੇ ਨਾਲ ਉਹ ਕਰਦਾ ਸੀ ਅਤੇ ਉਸੇ ਸਮੇਂ ਬਹੁਤ ਪਵਿੱਤਰ ਜੀਵਨ ਵੀ ਬਿਤਾਇਆ। ਨੌਕਰੀ ਕਰਨ ਵਾਲੀ ਜਗ੍ਹਾ ਤੇ ਫਾਲਤੂ ਦੀਆਂ ਗੱਲਾਂ ਵੱਲ ਉਸਨੇ ਗੌਰ ਨਾ ਕੀਤਾ। ਉਸ ਜਾਣ ਪਹਿਚਾਣ ਨੂੰ ਧਿਆਨ 'ਚ ਰੱਖਦੇ ਹੋਏ ਪਾਪ ਦੇ ਕੰਮ ਕਰਨ ਦੇ ਲਈ ਬਿਲਕੁਲ ਵੀ ਆਪਣੇ ਜੀਵਨ 'ਚ ਉਸਨੇ ਕੋਈ ਮੌਕਾ ਨਾ ਦਿੱਤਾ। ਕੰਮ ਕਰਨ ਵਾਲੀ ਜਗ੍ਹਾ ਤੇ ਇੱਕ ਔਰਤ ਨੇ ਕਿਹਾ, ਮੇਰੇ ਨਾਲ ਪਾਪ ਕਰ, ਮੈਂ ਲਾਇਸੈਂਸ ਦੇ ਰਹੀ ਹਾਂ। ਇਹ ਕਹਿ ਕੇ ਜਦ ਉਸ ਨੂੰ ਉਤਸ਼ਾਹਿਤ ਕੀਤਾ ਤਾਂ ਇੰਨੀ ਵੱਡੀ ਦੁਸ਼ਟਤਾ ਕਰਕੇ ਮੈਂ ਆਪਣੇ ਪਰਮੇਸ਼ਵਰ ਦਾ ਅਪਰਾਧੀ ਕਿਉਂ ਬਣਾਂ? ਮੈਂ ਕੌਣ ਆ ਜਾਣਦੇ ਹੋ? ਪਰਮੇਸ਼ਵਰ ਦਾ ਪੁੱਤਰ। ਇਹ ਕਹਿ ਕੇ ਧਾਰਮਿਕਤਾ ਦੀ ਰਾਖੀ ਕਰਨ ਵਾਲਾ ਇੱਕ ਅਦਭੁਤ ਵਿਸ਼ਵਾਸਯੋਗ ਯੂਸਫ ਸੀ। ਭੈਣੋ ਤੇ ਭਰਾਵੋ, ਤੁਸੀਂ ਜਿੱਥੇ ਵੀ ਕੰਮ ਕਰਦੇ ਹੋ, ਤੁਹਾਡੀ ਪ੍ਰੀਖਿਆ ਕਰਨ ਵਾਲੇ ਹੋਣਗੇ ਜਾਂ ਤੁਹਾਨੂੰ ਪਾਉਣ ਵਾਲੇ ਲੋਕ ਹੋਣਗੇ। ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਐਸੀ ਇੱਕ ਸੱਚੀ ਉਮੀਦ ਅਤੇ ਆਸ ਤੁਹਾਡੇ ਪਵਿੱਤਰ ਜੀਵਨ ਦਾ ਹਿੱਸਾ ਹੋਵੇ। ਧਾਰਮਿਕਤਾ ਨੂੰ ਬਚਾਉਣ ਦੇ ਲਈ ਉਹ ਵਿਸ਼ਵਾਸ ਹੀ ਤੁਹਾਡੇ ਲਈ ਕਾਫੀ ਹੋਵੇ। ਯੂਸਫ ਪਵਿੱਤਰਤਾ ਨੂੰ ਬਚਾ ਸਕਿਆ। ਵਜ੍ਹਾ ਕੀ ਆ ਜਾਣਦੇ ਹੋ? ਮੇਰੇ ਨਾਲ ਪਰਮੇਸ਼ਵਰ ਹੈ।
ਇਹਦੇ ਨਾਲ ਉਹਨੇ ਆਪਣੀ ਧਾਰਮਿਕਤਾ ਦੀ ਰਾਖੀ ਕੀਤੀ ਅਤੇ ਜੋ ਵੀ ਕੰਮ ਉਹ ਕਰਦਾ ਸੀ, ਉਹਦੇ 'ਚ ਆਪਣੀ ਰੁਚੀ ਵੀ ਵਧਾਉਂਦਾ ਸੀ। ਇੱਕ ਦਿਨ ਇੱਕ ਭਿਖਾਰੀ ਨੇ ਇੱਕ ਬਹੁਤ ਹੀ ਵਧੀਆ ਰੈਸਟੋਰੈਂਟ ਦੇ ਅੰਦਰ ਐਂਟਰੀ ਕੀਤੀ। ਉਹਦੇ ਸਾਰੇ ਕੱਪੜੇ ਮੈਲੇ ਸੀ, ਦਾੜ੍ਹੀ ਵਧੀ ਹੋਈ ਸੀ, ਉਹਦੇ ਤੋਂ ਬਦਬੂ ਆ ਰਹੀ ਸੀ। ਇੱਕ ਵੱਡੇ ਰੈਸਟੋਰੈਂਟ ਦੇ ਵਿੱਚ ਕਦਮ ਰੱਖਣ ਤੇ ਉੱਥੋਂ ਦੇ ਮੈਨੇਜਰ ਨੇ ਉਸ ਨੂੰ ਬੜੇ ਗੁੱਸੇ ਦੇ ਨਾਲ ਵੇਖਿਆ, "ਓ ਭਾਈ, ਤੂੰ ਕਿਉਂ ਅੰਦਰ ਆ ਰਿਹਾ ਹੈ?" ਇਸ ਦੌਰਾਨ ਉੱਥੇ ਸਰਵ ਕਰਨ ਵਾਲੀ ਇੱਕ ਲੜਕੀ ਆ ਕੇ ਉਸ ਨੂੰ ਇੱਕ ਬਜ਼ੁਰਗ ਦੇ ਰੂਪ 'ਚ ਸੋਚ ਕੇ ਕਹਿੰਦੀ, "ਆਓ, ਆਓ, ਆਓ, ਬੈਠੋ," ਕਹਿ ਕੇ ਉਸ ਨੂੰ ਲਿਜਾ ਕੇ ਬਿਠਾ ਦਿੱਤਾ। ਪੁੱਛਿਆ, "ਕੀ ਚਾਹੀਦਾ?" ਕਹਿੰਦੇ, "ਥੋੜਾ ਜਿਹਾ ਭੋਜਨ ਦਓਗੇ?" "ਠੀਕ ਹੈ," ਕਹਿ ਕੇ ਗਈ ਅਤੇ ਜਾ ਕੇ ਭੋਜਨ ਉਹਦੇ ਸਾਹਮਣੇ ਰੱਖ ਦਿੱਤਾ। ਉਹ ਜਲਦੀ ਜਲਦੀ ਖਾ ਰਿਹਾ ਸੀ। ਮੈਨੇਜਰ ਨੇ ਸਰਵ ਕਰਨ ਵਾਲੀ ਲੜਕੀ ਨੂੰ ਬੁਲਾਇਆ। ਉਸ ਨੂੰ ਵੇਖਣ ਤੇ ਤਾਂ ਉਹ ਭਿਖਾਰੀ ਲੱਗ ਰਿਹਾ ਹੈ ਅਤੇ ਭੋਜਨ ਵੇਖੋ ਕਿਵੇਂ ਖਾ ਰਿਹਾ ਇੰਨੀ ਹੜਬੜੀ ਦੇ ਨਾਲ ਹੀ। ਉਹ ਬਿੱਲ ਦੇਗਾ, ਮੈਨੂੰ ਵਿਸ਼ਵਾਸ ਨਹੀਂ ਆ। ਅਗਰ ਉਹ ਭਿਖਾਰੀ ਨੇ ਬਿੱਲ ਨਹੀਂ ਦਿੱਤਾ ਤਾਂ ਉਹ ਬਿੱਲ ਤੈਨੂੰ ਹੀ ਦੇਣਾ ਪਵੇਗਾ। ਉਹ ਪਲੇਟ ਤੇ ਸਾਰਾ ਏਰੀਆ ਤੈਨੂੰ ਹੀ ਸਾਫ਼ ਕਰਨਾ ਪਵੇਗਾ। ਉਹ ਸਾਰੀ ਬਦਬੂ ਤੈਨੂੰ ਸਾਫ਼ ਕਰਨੀ ਪਏਗੀ। ਤੁਹਾਨੂੰ ਕੁਝ ਸਮਝ ਆਇਆ ਹੈ? ਹਾਂ, ਠੀਕ ਆ ਜੀ, ਜੇ ਲੋੜ ਪਈ ਤਾਂ ਉਹ ਬਿੱਲ ਮੈਂ ਹੀ ਭਰ ਦਾਂਗੀ। ਬੇਚਾਰਾ ਇਹ ਤਾਂ ਬੜਾ ਭੁੱਖਾ ਸੀ, ਜਲਦੀ ਜਲਦੀ ਖਾ ਰਿਹਾ ਹੈ, ਖਾਣ ਦੋ ਕਹਿ ਕੇ ਉਸ ਨੂੰ ਖਾਣ ਦਿੱਤਾ, ਹੋਰ ਵੀ ਉਸ ਨੂੰ ਪਾਇਆ ਅਤੇ ਪਰੋਸ ਕੇ ਉਹ ਅੰਦਰ ਗਈ ਕਿ ਨਹੀਂ, ਉਹ ਭਿਖਾਰੀ thanks ਵੀ ਨਹੀਂ ਕਰ ਸਕਿਆ ਅਤੇ ਉਹ ਚਲਾ ਗਿਆ। ਹੋਟਲ ਦਾ ਮੈਨੇਜਰ ਪੁੱਛ ਰਿਹਾ ਹੈ, ਬਿੱਲ ਕਿੱਥੇ ਆ? ਜੀ, ਮੈਂ ਹੀ ਦਵਾਂਗੀ। ਉਹ ਬੇਚਾਰਾ ਭੁੱਖਾ ਆਇਆ ਸੀ, ਖਾ ਕੇ ਚਲਾ ਗਿਆ। ਮੈਂ ਕਿਹਾ ਸੀ ਨਾ, ਉਹ ਬਿੱਲ ਨਹੀਂ ਦੇ ਪਾਏਗਾ, ਭਿਖਾਰੀ ਆ। ਬਿਠਾ ਕੇ ਉਸ ਨੂੰ ਖਾਣਾ ਖਿਲਵਾ ਦਿੱਤਾ। ਬਿੱਲ ਜਮ੍ਹਾਂ ਕਰ। ਹਾਂ, ਮੈਂ ਕਰਦੀ ਹਾਂ, ਕਹਿ ਕੇ ਜਲਦੀ ਨਾਲ ਗਈ। ਉਹ ਪਲੇਟ ਸਾਫ਼ ਕਰਨੀ ਆ ਨਾ। ਉਸਨੇ ਜਿਵੇਂ ਹੀ ਉਸ ਪਲੇਟ ਨੂੰ ਉੱਥੋਂ ਚੱਕਿਆ ਤਾਂ ਉੱਥੇ ਇੱਕ ਸਲਿੱਪ ਸੀ। ਉੱਥੇ ਕੀ ਲਿਖਿਆ ਸੀ ਜਾਣਦੇ ਹੋ? ਬੇਟੀ, ਇਸ ਹੋਟਲ ਦਾ ਮਾਲਿਕ ਮੈਂ ਹਾਂ, ਭੇਸ਼ ਬਦਲ ਕੇ ਆਇਆ, ਇੱਥੇ ਲੋਕ ਕਿਵੇਂ ਕੰਮ ਕਰ ਰਹੇ ਆ ਵੇਖਣ ਦੇ ਲਈ। ਤੂੰ ਅਦਭੁਤ ਕੰਮ ਕੀਤਾ ਬੇਟੀ, ਉਸ ਮੈਨੇਜਰ ਨੂੰ ਕੱਢ ਕੇ ਉਸ ਦੀ ਜਗ੍ਹਾ ਤੇ ਤੂੰ ਜੋ ਸਰਵਿੰਗ ਕਰ ਰਹੀ ਆਂ, ਤੈਨੂੰ ਹੀ ਮੈਨੇਜਰ ਬਣਾ ਰਿਹਾ ਹਾਂ। ਤੈਨੂੰ ਮੁਬਾਰਕ ਹੋਵੇ। ਪਰਮੇਸ਼ਵਰ ਆਏਗਾ, ਅਸੀਂ ਜੋ ਦੁੱਖ ਝੱਲ ਰਹੇ ਆ ਉਹ ਵੇਖੇਗਾ। ਅਸੀਂ ਜੋ ਮਿਹਨਤ ਕਰ ਰਹੇ ਹਾਂ, ਸਾਡੇ ਕੰਮ ਨੂੰ, ਨੌਕਰੀ ਨੂੰ ਉਹ ਵੇਖੇਗਾ। ਜੇ ਅਸੀਂ ਆਪਣੇ ਕੰਮ ਦੇ ਵਿੱਚ ਦਿਲਚਸਪੀ ਦਿਖਾਵਾਂਗੇ ਤਾਂ ਸਾਡੇ ਬਾਰੇ ਜਿਨ੍ਹਾਂ ਨੇ ਬੁਰਾ ਬੋਲਿਆ, ਬੁਰਾ ਬੋਲਿਆ, ਈਰਖਾ ਕੀਤੀ, ਵੈਰ ਰੱਖਿਆ, ਤੁਹਾਨੂੰ ਉਸ ਜਗ੍ਹਾ ਤੇ ਰੱਖ ਕੇ ਕਿਸੇ ਨਾ ਕਿਸੇ ਦਿਨ ਮੇਰਾ ਪਰਮੇਸ਼ਵਰ ਜ਼ਰੂਰ ਆਵੇਗਾ, ਉਤਰ ਆਏਗਾ। ਜਦ ਪ੍ਰਭੂ ਆਵੇਗਾ, ਜੇ ਵਿਸ਼ਵਾਸਯੋਗ ਦਿਖੋਗੇ ਤਾਂ ਕਿੰਨਾ ਵਧੀਆ ਹੋਏਗਾ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪਿਤਾ, ਸਾਡੇ ਭਵਿੱਖ ਦੇ ਪ੍ਰਤੀ ਕਈ ਸਵਾਲ ਹੈ।
ਅਸੀਂ ਆਪਣੇ ਭਵਿੱਖ ਨੂੰ ਤੁਹਾਡੇ ਹੱਥਾਂ ਦੇ ਵਿੱਚ ਰੱਖ ਕੇ ਤੁਸੀਂ ਜੋ ਕੰਮ ਸਾਨੂੰ ਦਿੱਤਾ ਉਹਦੇ 'ਚ ਵਿਸ਼ਵਾਸ ਯੋਗਤਾ, ਦਿਲਚਸਪੀ, ਗੁਣਵੱਤਾ ਜੇ ਅਸੀਂ ਦਿਖਾਵਾਂਗੇ ਤਾਂ ਪਿਤਾ, ਜੋ ਸਾਨੂੰ ਸਵਾਲ ਪੁੱਛਦੇ ਆ, ਜੋ ਸਾਨੂੰ ਸਤਾਉਂਦੇ ਆ, ਜੋ ਸਾਨੂੰ ਦੁੱਖ ਦਿੰਦੇ ਆ, ਸਾਨੂੰ ਜੋ ਨਿਰਾਸ਼ ਕਰਦੇ ਆ, ਪਰੇਸ਼ਾਨ ਕਰਦੇ ਆ, ਉਹਨਾਂ ਤੋਂ ਵੀ ਵੱਧ ਕੇ ਉੱਚੀ ਸਥਿਤੀ ਤੇ ਤੁਸੀਂ ਸਾਨੂੰ ਪਹੁੰਚਾਓਗੇ। ਸੁਨਹਿਰਾ ਭਵਿੱਖ ਅਤੇ ਜੀਵਨ ਤੁਸੀਂ ਸਾਨੂੰ ਦਿਓ। ਚੰਗਾ ਭਵਿੱਖ ਤੁਸੀਂ ਸਾਨੂੰ ਦਵੋਗੇ। ਐਸੇ ਵਿਸ਼ਵਾਸ ਦੇ ਨਾਲ ਅਸੀਂ ਅੱਗੇ ਵਧਣਾ ਹੈ ਅਤੇ ਸ਼ੱਕ ਨਾਲ ਰੋਣ ਦਾ ਕੀ ਫਾਇਦਾ। ਅੱਜ ਬਹੁਤ ਹੀ ਖਾਸ ਵਚਨ ਤੁਸੀਂ ਸਾਨੂੰ ਦਿੱਤਾ। ਪਿਤਾ, ਸਾਡੀ ਜੋ ਆਲੋਚਨਾ ਕਰਦੇ ਆ ਉਹਨਾਂ ਤੋਂ ਵੱਧ ਕੇ ਉੱਤਮ ਸਥਾਨ ਤੇ ਤੁਸੀਂ ਸਾਨੂੰ ਲੈ ਕੇ ਜਾ ਰਹੇ ਹੋ। ਨਿੰਦਾ ਕਰਨ ਵਾਲਿਆਂ ਦੇ ਵਿੱਚੋਂ ਉੱਤਮ ਜਗ੍ਹਾ ਤੇ ਸਾਨੂੰ ਲੈ ਕੇ ਜਾ ਰਹੇ ਹੋ। ਤੁਹਾਨੂੰ ਹੀ ਆਦਰ, ਮਹਿਮਾ, ਸਨਮਾਨ ਦਿੰਦੇ ਹੋਏ ਪ੍ਰਾਰਥਨਾ ਨੂੰ ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ: Calvary, post box number 30, Kukatpally, Hyderabad 72।